ਐਂਟੀ ਕਾਸਟ ਸੋਸ਼ਲ ਤੇ ਵੈਲਫੇਅਰ ਮੂਵਮੈਂਟ ਦੇ ਚੇਅਰਮੈਨ ਸ਼੍ਰੀਮਤੀ ਤਰਲੋਚਨ kaur batth ਜੀ ਆਪਣੀ ਟੀਮ ਨਾਲ ਇੱਕ ਲੋੜਵੰਦ ਪਰਿਵਾਰ ਪਿੰਡ ਰੈਲਮਾਜਰਾ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਗੁਰੂ ਮਹਾਰਾਜ ਜੀ ਦੀ ਮਿਹਰ ਨਾਲ ਉਹਨਾਂ ਦੀ ਮਦਦ ਕੀਤੀ।
ਜੋ ਪਿਆਰ ਦਾ ਪਾਠ ਪੜਾਉਂਦੀ ਏ। ਨਸ਼ਿਆਂ ਕੋਲੋਂ ਬਚ ਕੇ ਰਹਿਣਾ ਸਮਾਜ ਨੂੰ ਦੱਸਿਆ ਜਾਂਦਾ ਏ। ਤਰਲੋਚਨ ਬਾਠ ਨੇ ਇਸ ਸੰਸਥਾ ਨੂੰ 2016 ਵਿੱਚ ਲੈ ਆਉਂਦਾ ਏ। ਨਸ਼ਿਆਂ ਕੋਲੋਂ ਬਚ ਕੇ ਰਹਿਣਾ ਸਮਾਜ।
ਹਾਂਜੀ ਮੈਡਮ, ਤੁਹਾਡਾ ਪਿੰਡ ਰੈਲਮਾਜਰਾ ਆਉਣ 'ਤੇ ਸਵਾਗਤ ਹੈ ਜੀ। ਅੱਜ ਤੁਸੀਂ ਪਿੰਡ ਰੈਲਮਾਜਰਾ ਸੰਗੀਤਾ ਮੈਡਮ ਜੀ ਦੇ ਘਰ ਪਹੁੰਚੇ, ਇਹਦੇ ਬਾਰੇ ਸਾਨੂੰ ਕੁਛ ਜਾਣਕਾਰੀ ਦਿਓ ਜੀ।
ਹਾਂ, ਮੈਂ ਰਜੇਸ਼ ਜੀ, ਮੈਨੂੰ ਇਹ ਕਾਠਗੜ੍ਹ ਤੋਂ ਬੈਂਕ ਇੰਪਲਾਈਜ਼ ਹੈ ਇੱਕ, ਜਿਹੜਾ ਕਿ ਮੇਰੇ ਨਾਲ ਸੰਸਥਾ 'ਚ ਵੀ ਜੁੜੇ ਹੋਏ ਆ, ਉਹਨਾਂ ਤੋਂ ਇਹਨਾਂ ਬਾਰੇ ਪਤਾ ਲੱਗਿਆ ਸੀ ਕਿ ਰੈਲਮਾਜਰਾ। ਉਸ ਤੋਂ ਬਾਅਦ ਮੈਂ ਤੁਹਾਨੂੰ ਵੀ ਫੋਨ ਕੀਤਾ, ਤੁਹਾਡੇ ਕੋਲੋਂ ਪੂਰੀ ਕਲੀਅਰ ਹੋਈ ਪਿਕਚਰ। ਇਹ ਜਿਹੜੀ ਬੀਬੀ ਜੀ ਨੇ, ਇਹਨਾਂ ਨੂੰ ਅੱਖਾਂ ਤੋਂ ਨਹੀਂ ਦਿਸਦਾ ਤੇ ਪਾਠ ਪੂਜਾ ਮਤਲਬ ਪਰਮਾਤਮਾ ਦੇ ਲੜ ਤਾਂ ਲੱਗੇ ਹੋਏ ਹਨ ਤੇ ਬੱਚੇ ਇਹਨਾਂ ਦੇ ਪੜ੍ਹਦੇ ਆ, ਇਹਨਾਂ ਦਾ ਘਰ ਵਾਲਾ ਵੀ ਬੇਰੁਜ਼ਗਾਰ ਹੈ। ਇਸ ਕਰਕੇ ਮੈਨੂੰ ਲੱਗਿਆ, ਮੇਰੇ ਮਨ 'ਚ ਇੱਕ ਬਲਬਲਾ ਉੱਠਿਆ ਕਿ ਇਹਨਾਂ ਨੂੰ ਮਿਲਿਆ ਜਾਵੇ ਜਾ ਕੇ, ਇਹਨਾਂ ਦੀ ਪ੍ਰੋਬਲਮ ਵੀ ਸੁਣੀ ਜਾਵੇ ਤੇ ਜਿੰਨਾ ਕੁ ਆਪਣੇ ਕੋਲੋਂ ਹੋਇਆ ਆਪਾਂ ਇਹ ਰਾਸ਼ਨ ਇਹਨਾਂ ਨੂੰ ਦੇਣ ਆਏ ਆ। ਆਪਾਂ ਤਾਂ ਕੌਣ ਹੁੰਦੇ ਆ ਦੇਣ ਵਾਲੇ? ਵੈਸੇ ਤਾਂ ਇਹ ਬਾਬੇ ਨਾਨਕ ਦਾ ਸਾਰਾ ਕੁਝ ਦਿੱਤਾ ਹੋਇਆ। ਬਾਬੇ ਨਾਨਕ ਨੇ ਜਿੰਨਾ ਕੁ ਸਾਨੂੰ ਦਿੱਤੀ ਸਮੱਤ, ਜਿੰਨਾ ਕੁ ਸਾਨੂੰ ਉਹਨੇ ਹੌਸਲਾ ਦਿੱਤਾ, ਅਸੀਂ ਲੈ ਕੇ ਇਹਨਾਂ ਕੋਲ ਆਏ ਹਾਂ। ਮੈਂ ਹੁਣ ਇਹਨਾਂ ਨੂੰ, ਬੀਬਾ ਜੀ ਨੂੰ ਪੁੱਛਣਾ ਚਾਹੁੰਦੀ ਹਾਂ ਇਹਨਾਂ ਨੂੰ ਹੋਰ ਕੀ ਦਿੱਕਤ ਹੈ। ਹਾਂਜੀ ਮੈਡਮ ਜੀ, ਦੱਸਿਓ ਜਰਾ ਤੁਹਾਨੂੰ ਵੀ ਮਤਲਬ ਕੀ ਪ੍ਰੋਬਲਮ ਹੈ, ਕੌਣ, ਮਤਲਬ ਤੁਸੀਂ ਜਿੱਦਾਂ ਪਿੰਡ 'ਚ ਰਹਿੰਦੇ ਹੋ, ਸਰਪੰਚ ਹੈ, ਡੀਸੀ ਹੈ, ਬਥੇਰੇ ਉਹਨਾਂ ਕੋਲ ਗ੍ਰਾਂਟਾਂ ਹੁੰਦੀਆਂ ਨੇ, ਉਹ ਤੁਹਾਨੂੰ ਮਤਲਬ ਤੁਹਾਡਾ ਕੋਈ ਹੀਲਾ ਵਸੀਲਾ ਕਰ ਸਕਦੇ ਆ?
ਕਰ ਸਕਦੇ ਆ, ਪਰ ਅੱਜ ਤੱਕ ਹੁਣ ਕਿਸੇ ਨੇ ਕੀਤਾ ਨਹੀਂ ਹੈ। ਵੀ ਚਲੋ ਪਹਿਲੇ ਸਾਡਾ ਕੰਮ ਚੱਲਦਾ ਸੀ ਤਾਂ ਸਾਨੂੰ ਲੋੜ ਵੀ ਨਹੀਂ ਸੀ, ਅਸੀਂ ਕੰਮ ਖਤਮ ਹੋ ਗਿਆ ਤੇ ਹੁਣ ਤੁਸੀਂ ਝੂਠ ਮੰਨੋਗੇ, ਸਾਡੇ ਘਰ ਅੱਜ ਆਟਾ ਵੀ ਨਹੀਂ ਸੀ। ਇਸ ਕਰਕੇ ਅਸੀਂ ਇਹੀ ਕਹਿੰਦੇ ਹਾਂ ਵੀ ਸਾਨੂੰ ਕੋਈ ਨਾ ਕੋਈ ਸਹੂਲਤ ਦਿੱਤੀ ਜਾਵੇ। ਹੁਣ ਵੀ ਇੱਕ ਸੈਂਟਰ ਇੱਕ ਸਕੀਮ ਆਈ ਹੈ, ਮੈਂ ਰੋਜ਼ ਮਿੰਨਤਾਂ ਕਰਦੀ ਹਾਂ ਉਹਨਾਂ ਦੀ ਵੀ ਸਾਨੂੰ ਸਕੀਮ ਦੇ ਦਿਓ, ਅਸੀਂ ਕੰਮ ਕਰਕੇ ਅਸੀਂ ਆਪਣਾ ਗੁਜ਼ਾਰਾ ਕਰ ਲਾਂਗੇ। ਉਹ ਹਜੇ ਤੱਕ ਮੇਰੇ ਤੱਕ ਸਕੀਮ ਨਹੀਂ ਪੁੱਜੀ, ਰੋਜ਼ ਫੋਨ ਕਰਦੇ ਹਾਂ।
ਮੈਂ ਮਤਲਬ ਸਰਕਾਰ ਨੂੰ ਵੀ, ਇਹ ਸਰਪੰਚ ਹੈ ਜੋ ਇਸ ਪਿੰਡ ਦਾ, ਵੈਸੇ ਮੈਂ ਮਿਲੂੰਗੀ ਵੀ ਉਹਨੂੰ ਆਪ ਵੀ। ਮੈਂ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਹੈ ਜੋ ਸਾਡੇ ਸੰਗਰੂਰ ਤੋਂ, ਮੈਂ ਖੁਦ ਵੀ ਸੰਗਰੂਰ ਦੀ ਹਾਂ। ਮੈਂ ਇੱਕ ਆਪਣੇ ਇੱਕ ਜ਼ਿਲ੍ਹੇ ਦੇ ਨਾਤੇ ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ, ਐਵੇਂ ਦੇ ਪਰਿਵਾਰ ਹੋਰ ਵੀ ਬਹੁਤ ਹੋਣੇ ਆ, ਇਹ ਇਕੱਲੇ ਨਹੀਂ ਹੈ, ਸੰਗੀਤਾ ਜੀ ਇਕੱਲੇ ਨਹੀਂ ਹੈ, ਕਿ ਤੁਸੀਂ ਪਿੰਡਾਂ 'ਚ ਆ ਕੇ, ਉਦੋਂ ਤਾਂ ਤੁਸੀਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਹਨਾ, ਅਸੀਂ ਇਹ ਕਰਾਂਗੇ, ਉਹ ਕਰਾਂਗੇ। ਤੁਸੀਂ ਆਪਣੇ ਸਰਪੰਚਾਂ ਨੂੰ, ਡੀਸੀ ਨੂੰ, ਜੋ ਵੀ ਕੋਈ ਗ੍ਰਾਂਟ ਕਿਸੇ ਗਰੀਬ ਤੱਕ ਪਹੁੰਚ ਸਕਦੀ ਹੈ, ਉਹ ਦੇਣੀ ਚਾਹੀਦੀ ਹੈ। ਮੇਰੀ ਸਿਰਫ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ ਕਿ ਇੱਦਾਂ ਦੇ ਪਰਿਵਾਰਾਂ ਦਾ ਆ ਕੇ ਹੱਥ ਫੜਿਆ ਜਾਵੇ। ਤੇ ਸੰਸਥਾਵਾਂ ਤਾਂ ਚਲੋ ਜਿੰਨਾ ਕੁ ਕਰ ਸਕਦੀਆਂ ਹਨਾ ਕਰਦੀਆਂ ਨੇ, ਬਟ ਤੁਹਾਡੇ ਕੋਲ ਬਹੁਤ ਕੁਛ ਹੈ ਕਰਨ ਨੂੰ। ਇਹਨਾਂ ਲੋੜਵੰਦ ਪਰਿਵਾਰਾਂ ਦਾ ਤੁਸੀਂ ਹੱਥ ਫੜ ਸਕਦੇ ਹੋ, ਇਹ ਆਪਣਾ ਰੋਟੀ ਰੋਜੀ ਕਮਾ ਕੇ ਖਾ ਸਕਣ।
ਮੈਡਮ ਸੰਗੀਤਾ ਮੈਡਮ ਜੀ, ਜਿਹੜੀਆਂ ਅੱਜ ਕੱਲ੍ਹ ਸਰਕਾਰ ਨੇ ਬਹੁਤ ਆਪਣੇ ਲੋਕ ਆਪਣੇ ਦਿੱਤੇ ਵੀ ਹੈਗੇ, ਕੋਈ ਤੁਹਾਨੂੰ ਸਰਕਾਰ ਵੱਲੋਂ ਕੋਈ ਸਕੀਮ ਵਗੈਰਾ, ਕੋਈ ਪੈਨਸ਼ਨ, ਕੋਈ ਇੱਦਾਂ ਦੀ ਚੀਜ਼ ਲੱਗੀ ਵੀ ਹੈ ਜਿੱਦਾਂ?
ਨਾ, ਮੈਨੂੰ ਕੋਈ ਪੈਨਸ਼ਨ ਨਹੀਂ ਲੱਗੀ, ਸਾਡਾ ਕੋਈ ਕਾਰਡ ਨਹੀਂ ਬਣਿਆ ਕਣਕ ਦਾ, ਅਤੇ ਈਵਨ ਕਿ ਮੇਰੇ ਬੱਚਿਆਂ ਦੀਆਂ ਮੈਂ ਫੀਸਾਂ ਵੀ ਨਹੀਂ ਹਜੇ ਤੱਕ ਦਿੱਤੀਆਂ, ਦੇਖ ਲਓ।
ਨਹੀਂ, ਕਣਕ ਦਾ ਕਾਰਡ ਦੇ ਤੁਸੀਂ ਫਾਰਮ ਵਗੈਰਾ ਕਦੇ ਪੰਚਾਇਤ ਕੋਲੋਂ ਕਿਸੇ?
ਮੈਂ ਬਹੁਤ ਵਾਰੀ ਭਰੇ ਨੇ, ਬਹੁਤ ਜ਼ਿਆਦਾ ਵਾਰੀ ਭਰੇ ਨੇ।
ਕੀ ਕਹਿੰਦੇ ਨੇ ਉਹ ਇਹਦੇ ਬਾਰੇ?
ਪਤਾ ਨਹੀਂ ਕਿਉਂ ਨਹੀਂ ਆਉਂਦਾ ਹੀ ਨਹੀਂ, ਸਾਡਾ ਨਾਮ ਹੀ ਨਹੀਂ ਆਉਂਦਾ ਉਹਦੇ ਵਿੱਚ। ਹਲੇ ਕਿ ਮੇਰੇ ਮੰਮਾ ਵੀ ਬਲਾਈਂਡ ਨੇ, ਮੇਰੀ ਛੋਟੀ ਸਿਸਟਰ ਹੈ, ਉਹ ਵੀ ਪਾਰਸ਼ਲੀ ਬਲਾਈਂਡ ਹੈ।
ਫਿਰ ਹੁਣ
ਸਾਡੀ ਫੈਮਿਲੀ 'ਚ ਅਸੀਂ ਤਿੰਨ ਜਣੇ ਹੈਗੇ ਆ ਬਲਾਈਂਡ, ਉਹਦੇ ਵੀ ਬੱਚੇ ਨੇ, ਪਰ ਸਾਨੂੰ ਕੋਈ ਸਹੂਲਤ ਨਹੀਂ ਹੈਗੀ ਕਿ ਜਿਹੜੀ ਚਲੋ ਸਾਨੂੰ ਕੋਈ ਨਾ ਕੋਈ ਅਸੀਂ ਸੰਗਤ ਦੇ ਰੂਪ ਵਿੱਚ ਜਿਹੜਾ ਕੋਈ ਆਉਂਦਾ, ਜਿੱਦਾਂ ਕਿ ਹੁਣ ਇਹ ਆਏ ਨੇ, ਮੈਡਮ ਆਏ ਨੇ, ਇਹਨਾਂ ਦਾ ਬਹੁਤ ਸ਼ੁਕਰਾਨਾ ਕਿ ਇਹਨਾਂ ਨੇ ਜੋ ਵੈਲਫੇਅਰ ਦਾ ਕੰਮ ਕਰਦੇ ਪਏ ਨੇ, ਇਹਨਾਂ ਨੇ ਸਾਡੇ 'ਤੇ ਕੀਤੀ ਹੈ, ਦਇਆ ਕੀਤੀ ਹੈ, ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਾਕੀ ਮੈਂ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਵਰਗੇ ਵੀ ਜਿਹੜੇ ਵੈਲਫੇਅਰ ਦਾ ਕੰਮ ਕਰਦੇ ਪਏ, ਇਹਨਾਂ ਦੀ ਵੀ ਸਹਾਇਤਾ ਕਰਨ ਤਾਂ ਕਿ ਇਹ ਅੱਗੋਂ ਜਿਨ੍ਹਾਂ ਕੋਲ ਕੁਛ ਨਹੀਂ ਹੈਗਾ, ਅੱਗੋਂ ਜਾ ਕੇ ਉਹਨਾਂ ਨੂੰ ਹੈਲਪ ਕਰਨ।
ਠੀਕ ਹੈ ਜੀ, ਧੰਨਵਾਦ।